ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਹੀ ਤੁਹਾਨੂੰ ਮੱਝਾਂ ਦਿਖਾਉਣੀਆਂ। ਇੱਕ ਮੱਝ ਤੁਹਾਨੂੰ ਸੂਈ ਵਿਖਾਉਣੀ, ਬਾਕੀ ਸਾਰੀਆਂ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਇੱਕ ਆ ਪੂਰੀ ਝੋਟੀ ਤੁਹਾਨੂੰ ਕਾਫੀ ਖੂਬਸੂਰਤ ਜੀ ਤੁਹਾਨੂੰ ਦਿਖਾਵਾਂਗੇ। ਅਜੇ ਪਹਿਲਾ ਸੂਆ ਇਹਨੇ ਸੂਣਾ ਵਾ, ਗੱਭਣ ਆ ਜਿਹੜੀ ਇਹ ਵੀ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਚਲੋ ਵਧੀਆ ਚਾਹੀਦਾ ਜੀ। ਤੇ ਵੇਚ ਗਿਆ ਮਾਲ ਫਿਰ ਪਰਸੋਂ ਵਾਲਾ?
ਹਾਂਜੀ ਹਾਂਜੀ, ਪਰਸੋਂ ਉਦੋਂ ਹੀ ਵੇਚ ਗਿਆ ਸੀ ਵੀਰ ਜੀ।
ਉਹ ਵੀ ਝੋਟੀ ਵੇਚ ਗਈ ਜਿਹੜੀ ਘੱਟ ਸੂਪੀ ਸੀ?
ਹਾਂਜੀ ਹਾਂਜੀ, ਉਹ ਵੀ ਵੇਚ ਗਈ ਵੀਰ ਜੀ।
ਕਿੰਨੇ ਫੋਨ ਆਏ ਉਹਦੇ ਫਿਰ?
ਫੋਨ ਤੇ ਬਹੁਤ ਆਏ ਜੇ।
ਅੱਛਾ, ਠੀਕ।
ਹਾਂਜੀ ਹਾਂਜੀ, ਉਹਦੇ ਸਗੋਂ ਜ਼ਿਆਦੇ ਆਏ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਬੂਰੀ ਦੀ ਤੁਹਾਨੂੰ ਪਤਾ ਬੂਰੀ ਦੀ ਡਿਮਾਂਡ ਥੋੜੀ ਜ਼ਿਆਦੀ ਆ।
ਹਾਂਜੀ।
ਬੂਰੀ ਤੇ ਨੀਲੀ ਤੇ ਤੁਹਾਨੂੰ ਪਤਾ ਉਹਦੇ ਮਿੰਟ ਲੱਗਣੇ ਪੰਜ ਵਿਕਣ ਲੱਗਿਆ।
ਅੱਛਾ, ਠੀਕ ਆ।
ਹਾਂਜੀ, ਮੈਂ ਨਾ ਅੱਜ ਬੂਰੀ ਲੱਭ ਲੈਂਦੀ ਪਹਿਲਾਂ ਝੋਟੀ ਤੇ।
ਤੇ ਅੱਜ ਫਿਰ ਪੂਰੀ ਲੱਭ ਲਿਆਂਦੀ ਇੱਕ? ਅੱਛਾ, ਠੀਕ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੋ ਫਿਰ ਇੱਕ ਵਾਰੀ।
ਨਾ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ। ਤੇ ਹੁਣ ਹੈਗੀਆਂ ਆਪਣੇ ਕੋਲ ਦੋ ਮੱਝਾਂ ਤੇ ਦੋ ਗਾਵਾਂ ਹਨਾ?
ਚਾਰ ਦੋ ਗਾਵਾਂ। ਹਾਂਜੀ,
ਤੇ ਜਿਹੜੀ ਸੂਈ ਮੱਝ ਹੈ, ਤੋਂ ਹੀ ਪਹਿਲਾਂ ਸ਼ੁਰੂਆਤ ਕਰ ਲਈਏ।
ਇਹਦਾ ਵੀਰ ਜੀ ਪਰਸੋਂ ਦਾ ਨਾ ਬੱਚਾ ਮਰਿਆ ਮੱਝ ਦਾ। ਹਾਂਜੀ, ਸੂਈ ਨੂੰ ਮਸਾਂ ਹੀ ਅੱਜ ਵੀਹ ਕੁ ਦਿਨ ਹੋਏ ਹੋਣੇ, ਪੰਦਰਾਂ ਵੀਹ ਦਿਨ।
ਅੱਛਾ, ਇਹਦਾ ਬੱਚਾ ਮਰ ਗਿਆ ਵਾ। ਅੱਛਾ, ਤੇ ਦੁੱਧ ਕਿੰਨਾ ਜਿਹਦੇ ਕੋਲ ਦੁੱਧ?
ਹਾਂਜੀ ਹਾਂਜੀ, ਬਿਲਕੁਲ ਸੱਜਰ ਮੈਂ। ਹਾਂਜੀ, ਦੁੱਧ ਤੇਰੇ ਕੋਲ ਪੱਕਾ ਵੀਰ ਜੀ ਅੱਠ ਕਿਲੋ ਹੋਊਗਾ ਕੰਡੇ ਵਾਲਾ।
ਅੱਛਾ, ਅੱਠ ਕਿਲੋ ਜਿਹੜਾ ਪੱਕਾ ਦੁੱਧ ਹੈਗਾ ਵਾ।
ਹਾਂਜੀ, ਅੱਠ ਕਿਲੋ ਪੱਕਾ ਕੰਡੇ ਵਾਲਾ ਹੋਊਗਾ। ਹਾਂਜੀ ਹਾਂਜੀ, ਭਾਈ ਅੱਧਾ ਕਿਲੋ ਘੱਟ ਹੋ ਜੇ ਆਪਾਂ ਕਹਿ ਨਹੀਂ ਸਕਦੇ, ਬਾਕੀ ਅੱਠ ਕਿਲੋ ਪੱਕਾ ਜਿਹੜਾ ਕੰਡੇ ਵਾਲਾ।
ਤੇ ਮਿਲਦੀ ਕਿੱਦਾਂ ਜੀ ਹੁਣ?
ਮਿਲਦੀ ਵੀਰ ਜੀ ਹਾਂਜੀ, ਮਾਸਾ ਪਹਾੜਾ ਪਾਓ ਤੇ ਰੱਸੀ ਪਾ ਕੇ ਤੇ ਮਿਲ ਜਾਂ ਜੇ ਰੱਸੀ ਗਾਵਾਂ ਨੂੰ ਨਹੀਂ ਪਾਈ ਦੀ ਵੰਗਾ, ਐਂ ਜੀ ਮਿਲ ਪੈਂਦੀ ਹੈ।
ਅੱਛਾ ਅੱਛਾ ਅੱਛਾ, ਰੱਸੀ ਗਜਾਈ ਆ।
ਹਾਂਜੀ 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 ਹਾਂਜੀ, ਵਿਖਾ ਦਿੰਦੇ, ਕੋਈ ਨਹੀਂ ਮੜਾਇਆ।
ਚਲੋ ਪਹਿਲਾਂ ਤੋਰ ਦਈਏ, ਫਿਰ ਇਹ ਵਿਖਾਉਂਦੇ।
ਹਾਂਜੀ ਹਾਂਜੀ, ਬਾਕੀ ਵੀਰ ਜੀ ਲੇਵਾ ਲੂਗਾ ਵੇਖੋ ਕੰਜ ਲੱਗਾ ਥੱਲੇ।
ਲੈ ਜਾਓ ਜੀ,
ਬਾਕੀ ਬਣਾਵਟ ਵੀਰ ਜੀ ਚੱਡੇ ਦੀ ਬਹੁਤ ਸੋਹਣੀ ਹੈ।
ਦਿਖਾ ਦੋ ਵੀਰ ਜੀ ਫਿਰ ਚਵਾ ਇਹਦਾ। ਵੀਰ ਜੀ ਨੇ ਕਹਿੰਦੇ ਕਿ ਰੱਸੀ ਰੁੱਸੀ ਪਾ ਕੇ ਇੱਕ ਵਾਰੀ ਵਿਖਾ ਦਿੰਦੇ ਆ ਵੀ ਕਿੱਦਾਂ ਮਿਲਦੀ ਹੈ। ਇਸ ਤਰ੍ਹਾਂ ਹੀ ਗਾੜੀ ਪਹਾੜਾ ਪਾ ਕੇ ਤੇ ਬਹਿ ਜਾਣਾ।
ਹੈਂ ਐਂ ਜੀ ਵੀਰ ਜੀ ਰੱਸੀ ਪਾ ਦੇਣੀ ਆ, ਮਾਸਾ ਕੁ ਪਾਓ ਪਹਾੜਾ ਤੇ ਐਂ ਜੀ ਰੱਸੀ ਪਾ ਕੇ।
ਠੀਕ ਹੈ, ਠੀਕ ਆ।
ਤੇ ਕੋਈ ਇਹਨੇ ਲੱਤ ਲੁੱਤ ਨਹੀਂ ਮਾਰਨੀ।
ਨਾ ਨਾ, ਇਹ ਗਿੱਜੀ ਵੀਰ ਜੀ ਇੰਜ ਗਿੱਜੀ।
ਠੀਕ ਹੈ। ਬਾਕੀ ਇਹ ਚੀਜ਼ ਦਾ ਬੜਾ ਵਾਧਾ ਹੁੰਦਾ ਵਾ ਜਿਹੜੇ ਰੱਸੀ ਗਜਾਈ ਹੁੰਦੀ।
ਪਿਛਲੇ ਸੂਏ ਵੀ ਉਹ ਵੀਰਾਂ ਦੇ ਬੱਚਾ ਇੰਜ ਹੀ ਥਾਂ ਥਾਂ ਹੋ ਗਿਆ ਸੀ ਤੇ ਇੰਜ ਹੀ ਚੋਂਦੇ ਰਹੇ ਆਪਾਂ।
ਠੀਕ ਹੈ। ਠੀਕ ਹੈ।
ਹਾਂਜੀ। ਪਸਮ ਕੇ ਥਣ ਵਾਵਾ ਸੋਹਣਾ ਕੱਢਦੀ ਆ।
ਹਾਂਜੀ।
ਬਾਕੀ ਚਵਾ ਚਵੂ ਵੀਰ ਜੀ ਬੜਾ ਪੋਲਾ। ਆਹ ਵੇਖੋ ਜੀ, ਧਾਰ ਹੀ ਬੜੀ ਬੜੀ ਮੋਟੀ ਆ ਤੇ।
ਹਾਂ, ਠੀਕ ਹੈ।
ਹਾਂਜੀ,
ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਨਾ ਦੇਖ ਸਕਦੇ ਚਵਾ ਜਿਹੜਾ ਸਾਫ਼ ਆ। ਤੇ ਬਾਕੀ ਇਸ ਤਰ੍ਹਾਂ ਹੀ ਜਿਹੜੀ ਮਿਲਦੀ, ਭਾਵੇਂ ਬੱਚਾ ਹੈਗਾ ਤੇ ਭਾਵੇਂ ਨਹੀਂ ਹੈਗਾ।
ਹਿੱਲਣਾ ਥੋੜਾ ਵੀਰ ਜੀ ਨੇ। ਹਾਂਜੀ, ਮੈਂ ਨਾ ਲਾਤੋਂ ਲੱਤ ਨਹੀਂ ਕਰਮ ਵਾਲੀ ਕੁੱਟਦੀ ਤੇ ਮਿਲਦੀ ਵੀਰ ਜੀ ਪਹਾੜੇ ਤੇ ਜੇ ਇੱਕ ਅੱਧਾ ਦਿਨ ਉੱਪਰੇ ਘਰ ਜਾ ਕੇ ਲਵਾ ਲਏ, ਆਪਾਂ ਕਹਿ ਨਹੀਂ ਸਕਦੇ, ਬਾਕੀ ਪਹਾੜੇ ਤੇ ਵੀਰ ਜੀ ਮਿਲੂਗੀ।
ਤੇ ਮਿਲਦੀ ਪਹਾੜੇ ਤੇ ਕਿ ਟੀਕੇ ਤੇ? ਅੱਛਾ। ਠੀਕ ਹੈ। ਠੀਕ ਆ।
ਹਾਂਜੀ ਹਾਂਜੀ ਹਾਂ ਹਾਂਜੀ।
ਠੀਕ। ਬਾਕੀ ਇਹ ਆ ਕਿ ਖਰਾਬ ਨਹੀਂ ਕਰੂਗੀ ਚੋਣ ਲੱਗਿਆ।
ਨਾ ਨਾ, ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਫੇਰ ਭਾਵੇਂ ਹਾਂਜੀ ਬਹਿ ਜਾਓ, ਕੋਈ ਗੱਲ ਹੀ ਨਹੀਂ, ਭਾਵੇਂ ਹਾਂਜੀ ਫੇਰ ਚੋਣ ਲੱਗ ਪਓ, ਉੱਠ ਉੱਠ ਕੇ ਭਾਵੇਂ ਕੋਈ ਵੀਰ ਭਰਾ ਬਵੇ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ। ਠੀਕ ਆ।
ਹਾਂਜੀ, ਸਾਹ ਲੈ ਲੈ ਕੇ ਭਾਵੇਂ ਕੋਈ ਚੋਵੇ।
ਅੱਛਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਮੁੱਲ ਦੇ ਵਿੱਚ ਜੀ ਤੁਹਾਨੂੰ ਪਤਾ ਬੱਚਾ ਹੁੰਦਾ ਤੇ ਫਿਰ ਕਿੰਨੇ ਦੀ ਲੇਵਾ ਤੇ ਨੂੰ ਵੀਹ ਕਿਲੋ ਵਾਲੀ ਵਾਲੀ ਵੀਹ ਕਿਲੋ ਵਾਲੀ ਗਾਂਗ ਲੱਗਾ ਵਾ ਤੇ।
ਹਾਂਜੀ। ਹਾਂਜੀ। ਅੱਛਾ।
ਹਾਂਜੀ ਹਾਂਜੀ। ਵੇਖੋ ਜਿੰਨੀ ਹੈਗੀ ਧੱਕ ਸਾਰੀ ਪਛਾਣ ਆ ਗਾਵਾਂ ਬੈੜ ਉਹ ਮੱਝ ਦੀ।
ਹਾਂਜੀ ਹਾਂਜੀ।
ਹੁਣ ਵੀਰ ਜੀ ਬੱਚਾ ਹੁੰਦਾ ਫਿਰ ਤੇ ਹੈਗੀ ਪੈਂਹਠ ਦੀ।
ਕਿੰਨੇ? ਹਾਂਜੀ।
ਹੁਣ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜੀ, ਇਹ ਤੁਹਾਨੂੰ ਪਤਾ ਕਿਹੜੀ ਖਰਾਬ ਕਰਦੀ ਏ।
ਹਾਂਜੀ।
ਐਂ ਜੀ ਚੋਲੇ ਕੋ ਵੀਰ ਭਰਾ। ਹੁਣ ਵੀਰ ਜੀ ਦੇ ਦਾਂਗੇ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਦੀ।
ਹਾਂਜੀ, ਹੋਰ ਹਜ਼ਾਰ ਸਤਵੰਜਾ ਦੇ ਦਾਂਗੇ ਵੀਰ ਜੀ।
ਬਾਕੀ ਮਾਨਤਾਨ ਮੌਕੇ ਤੇ। ਅੱਛਾ, ਚਲੋ ਕੋ ਫੋਨ ਲਾਵੇ ਕਰੇ ਹੁਣ।
ਹਾਂਜੀ, ਬਾਕੀ ਵੀਰ ਜੀ ਦੁੱਧ ਵਾਲੀ ਮੱਝ ਆ, ਇਹਨੇ ਦਰਮਾਨ ਨਾਲ ਦਸ ਕਿਲੋ ਦੁੱਧ ਚਵਾਈ ਜਾਣਾ। ਹਾਂਜੀ, ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜੂਗਾ ਤੇ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਪੂਰੀ ਝੋਟੀ ਹੋਊ।
ਤੇ ਹੁਣ ਇੱਕ ਆ ਬੂਰੀ ਝੋਟੀ ਵਿਖਾਈਏ ਫਿਰ। ਇਹ ਪਹਿਲਾ ਸੂਆ ਹੀ ਨੇ ਸੂਣਾ।
ਹਾਂਜੀ ਹਾਂਜੀ। ਇਹ ਇਹਨੂੰ ਵੀਰ ਜੀ, ਹਾਂਜੀ, ਇਹਨੂੰ ਆ ਮਾੜਾ ਜਿਹਾ ਮਾਰ ਦੇ ਥੱਲੇ ਕੈਮਰਾ, ਤਲੀ ਪੁੱਟਣ ਲੱਗ ਪਈ ਹੈ ਥੱਲਿਓਂ।
ਬਾਕੀ ਪਿੱਠ ਪੁੜੇ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਜੀ।
ਹਾਂਜੀ, ਅੱਠਵੇਂ ਮਹੀਨੇ ਇਹ ਵੀ ਲਾਏ ਪੂਰੇ ਪੈ ਜੂਗੀ, ਸੱਤਾਂ ਮਹੀਨੇ ਦੀ ਗੱਭਣ ਆ ਵੀਰ ਜੀ ਇਹ।
ਠੀਕ ਆ। ਅੱਛਾ, ਸੱਤਾਂ ਮਹੀਨਿਆਂ ਦੀ ਚੈੱਕ ਪਾਸ ਹੈ ਜਿਹੜੀ।
ਹਾਂਜੀ, ਮੈਂ ਨਾ ਚੈੱਕ ਕਰਾ ਕੇ ਦਾਂਗੇ ਤੇ ਤਿੰਨਾਂ ਦਿਨਾਂ ਤੱਕ ਆਪਣੀ ਗਰੰਟੀ ਹੋਊਗੀ ਵੀਰ ਜੀ ਅਗਲੇ ਦੇ ਘਰ ਦੀ।
ਅੱਛਾ। ਅੱਛਾ, ਤਿੰਨਾਂ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਲਏ ਹਨਾ ਆਪਣੀ।
ਹਾਂਜੀ, ਕੋਈ ਜਾ ਕੇ ਮੇਰੇ ਮੈਂ ਨਾ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਕੋਈ ਵੀਰ ਭਰਾ ਚੈੱਕ ਕਰਾ ਲੇ, ਮੈਂ ਨਾ ਸੱਤਾਂ ਦੀ ਪੂਰੀ ਹੋਊਗੀ।
ਹੁਣ ਸੱਤਾਂ ਮਹੀਨਿਆਂ ਦੀ ਗੱਭਣ ਆ।
ਹਾਂਜੀ,
ਚਲੋ ਫਿਰ ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ ਇਹ ਆ ਕਿ ਬੂਰੀ ਝੋਟੀ ਆ, ਸੋਹਣੀ ਝੋਟੀ ਆ, ਛੋਟੇ ਸਿੰਗ ਦੀ ਆ। ਪਿੱਠ ਪੁੜੇ ਤੋਂ ਵੀ ਚੰਗੀ ਆ, ਉਸ ਤਰ੍ਹਾਂ ਵੀ ਸਾਂਭੀ ਸੁੰਭੀ ਜਿਹੜੀ ਠੀਕ ਆ।
ਵੱਡੀ ਝੋਟੀ ਹੈ ਵੀਰ ਜੀ, ਆਹ ਕੱਦ ਕਿੱਡਾ ਹਜੇ ਵੇਖ ਲਓ, ਹਜੇ ਪਹਿਲਣ ਆ ਤੇ ਜਦੋਂ ਸੂਆ ਸੂਈ ਦੇ ਵੇਖੋ ਕਿੱਡੀ ਤਗੜੀ ਹੋ ਜਾਣੀ ਝੋਟੀ, ਕੱਦ ਹੀ ਬਹੁਤ ਜ਼ਿਆਦਾ ਮਾਰ ਜਾਣਾ ਇਹਨੇ।
ਹਾਂਜੀ। ਹਾਂਜੀ ਹਾਂਜੀ। ਅਜੇ ਇਹਨੇ ਕੱਦ ਹੋਰ ਕੱਢ ਜਾਣਾ। ਲੈ ਜਾਓ।
ਬਾਕੀ ਸਿੰਘ ਸੁੰਗ ਵਿੱਚ ਹੀ ਨਿਗਾਹ ਨਿਗਾਹ ਲੱਗਾ।
ਹਾਂਜੀ ਹਾਂਜੀ।
ਹਾਂਜੀ, ਆਹ ਵੇਖੋ ਕੱਦ ਕੁੱਦ ਵੇਖੋ ਕਿੱਡਾ ਸੋਹਣਾ। ਹਾਂਜੀ, ਜਿੰਨਾ ਵੀ ਹੈਗਾ ਕੱਦ ਸੋਹਣਾ ਆ। ਹਾਂਜੀ, ਬਾਕੀ ਵੀਰ ਜੀ ਪੂਰੀ ਥੋੜੀ ਘੱਟ ਲੱਭਦੀ ਆ, ਵੀਰਾਂ ਦੀ ਡਿਮਾਂਡ ਹੁੰਦੀ।
ਹੋਰ ਪ੍ਰੇਮ ਸਿੰਘ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਜੀ, ਠੀਕ ਠਾਕ ਵਧੀਆ ਜੀ।
ਠੀਕ ਠਾਕ ਜੀ? ਬੜਾ ਸ਼ਾਂਤ ਜਿਹਾ ਹੋ ਕੇ ਮਗਰ ਖਲੋਤੇ ਜੀ ਅੱਜ।
ਮੈਂ ਕਿਹਾ ਡਿਆ ਮੁੰਡਾ ਕੋਈ ਨਹੀਂ।
ਠੀਕ ਹੈ, ਟ੍ਰੇਨਿੰਗ ਪੂਰੀ ਪ੍ਰਿੰਸ ਭਾਈ ਨੇ ਪੂਰਾ ਟ੍ਰੇਨ ਕਰਤਾ ਕਿ ਤੁਸੀਂ ਫਿਰ ਹੁਣ?
ਨਹੀਂ, ਸਵੇਰੇ ਨਾ ਭੱਜ ਨੱਠ ਵਾਹਵਾ ਸੀ ਤੇ ਉਦੋਂ ਤੁਹਾਡਾ ਵੀ ਟਾਈਮ ਸੀ।
ਹਾਂਜੀ ਹਾਂਜੀ।
ਸਵੇਰ ਦੇ ਚਾਰ ਵਜੇ ਤੋਂ ਉੱਠੇ, ਮਾਲ ਲਿਆ ਹੀ ਰਾਤੀ।
ਅੱਛਾ।
ਚੋਣ ਚਾਣ ਜਾਣਾ ਸੀ, ਫਿਰ ਉਧਰੋਂ ਚੋ ਚਾ ਕੇ ਤੇ ਹੁਣ ਆਏ ਹੀ ਆ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਫਿਰ ਪ੍ਰਿੰਸ ਭਾਈ ਫਿਰ ਦੱਸੀਏ ਇਹਦਾ ਮੁੱਲ।
ਚਲੋ।
ਵੀਰ ਜੀ, ਇਹ ਤੁਹਾਨੂੰ ਪਤਾ ਪੂਰੀ ਤਿਆਰ ਹੁੰਦੀ ਝੋਟੀ ਤੇ ਫਿਰ ਤੇ ਹੈਗੀ ਇੱਕ ਲੱਖ ਦਸ ਹਜ਼ਾਰ ਦੀ ਝੋਟੀ, ਪਰ ਹੁਣ ਜਾਇਜ਼ ਹੀ ਦੇ ਦੇਣੀ ਆ।
ਹਾਂਜੀ। ਅੱਛਾ। ਕਿੰਨੇ ਦੀ?
ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਪਚਵੰਜਾ ਕਰੀਏ, ਬਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ।
ਬਾਕੀ ਵੀਰ ਜੀ ਤਿਆਰ ਹੋ ਜਾਏ ਝੋਟੀ, ਬਾਕੀ ਦੋ ਤਿੰਨਾਂ ਮਹੀਨਿਆਂ ਨਾਲ ਕੋਈ ਗੱਲਬਾਤ ਨਹੀਂ ਕਿਸੇ ਵੀਰ ਭਰਾ ਨੂੰ, ਕਿਉਂ ਵੀ ਜਿਹੜੇ ਵੀਰ ਭਰਾ ਦਾ ਪੱਠਾ ਘਰ ਦਾ ਨਾ, ਉਹਨੇ ਆਖਣਾ ਕੋਈ ਨਹੀਂ ਦੂਜੇ ਮਾਲ ਦੇ ਨਾਲ ਵੀ ਖਾਈ ਜਾਊਗੀ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਵੀਰ ਜੀ ਇਹੋ ਹੀ ਤੁਹਾਨੂੰ ਪਤਾ ਹੀ ਆ, ਝੋਟੀ ਬਾਹਰ ਬਾਜ਼ਾਰ ਦੇ ਹਿਸਾਬ ਨਾਲ ਡੇਢ ਲੱਖ ਦੀ ਝੋਟੀ ਆ।
ਹਾਂਜੀ। ਚਲੋ ਬਾਕੀ ਛੋਟ ਛਾੜ ਮੌਕੇ ਤੇ ਹੋਰ ਕਰ।
ਹਾਂ ਹਾਂ, ਮੌਕੇ ਤੇ ਕਰ ਦਾਂਗੇ ਵੀਰ ਜੀ, ਬਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਮੌਕੇ ਤੇ ਮਾਨਤਾਨ ਖੁੱਲੇ ਹੋਣਗੇ।
ਅੱਛਾ।
ਬਾਕੀ ਵੇਖ ਲਓ ਵੀਰ ਜੀ, ਮਹੀਂ ਨਾ ਉੱਚੀ ਜੇ ਹੁਣ ਵੀ ਝੋਟੀ, ਤੇ ਜਿੱਦਣ ਝੋਟੀ ਤਿਆਰ ਹੋ ਗਈ ਪੂਰੀ ਤੇ ਉਦਣ ਵੇਖੋ ਕਿੱਡਾ ਕੱਦ ਮਾਰਦੀ ਝੋਟੀ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਹਾਂਜੀ, ਤਗੜਾ ਜੀ।
ਹਾਂਜੀ, ਬਾਕੀ ਥਣ ਥੁਣ ਵੀਰ ਜੀ ਬਹੁਤ ਸੋਹਣਾ ਦਈ ਕੱਢਣ, ਵੇਖੋ ਮਾਰ ਦੋ ਮੜਾ ਥੱਲੇ ਕੈਮਰਾ, ਥਣ ਥੁਣ ਬਹੁਤ ਸੋਹਣਾ ਦਈ ਕੱਢਣ, ਜਿੰਨੀ ਵੀ ਕੱਢਣ ਦੀ ਸੋਹਣਾ ਕੱਢਣ ਦੀ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ
ਠੀਕ ਹੈ। ਤੇ ਹੁਣ ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਗੱਬਣ, ਬਿਲਕੁਲ ਨਿੱਕੇ ਨਿੱਕੇ ਸਿੰਗ ਤੇ ਹੈਗੇ ਆ
ਹਾਂਜੀ, ਜਰਸੀ ਆ ਗਈ ਵੀਰ ਜੀ। ਹਾਂਜੀ, ਨਿੱਕਾ ਨਿੱਕਾ ਸਿੰਗ ਆ ਵੀਰ ਜੀ, ਪੰਜਾਬ ਵਾਲੀ ਜਰਸੀ ਆ, ਵੇਖੋ ਪਲੀ ਪੁਲੀ ਕਹਿੰਦੀ ਜੇ ਭਾਰੀ।
ਤੇ ਚੰਗੀ ਥੱਲਿਆਂ ਭਰਨ ਦੀ ਆ।
ਹਾਂਜੀ, ਬਾਕੀ ਠੰਡੀ ਵੀਰ ਜੀ ਬੜੀ ਆ, ਠੰਡੀ ਬਹੁਤ ਜ਼ਿਆਦੀ ਆ।
ਬਾਕੀ ਥਣਾ ਦਾ ਸਾਈਜ਼ ਗੈਪ ਵੀ ਚੰਗਾ।
ਆਹ ਵੇਖੋ ਮਜਾਲ ਆ ਕਿਤੇ ਹਿਲ ਜੇ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ, ਆਹ ਇਹ ਵੀਰ ਜੀ ਉਹ ਆਂਦੇ ਚੌਦਾਂ ਕਿਲੋ ਪਿਛਲੀ ਵਾਰ ਚੋਇਆ ਜੇ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਕੋਈ ਵੀਰ ਭਰਾ ਆਪਣੀ ਸਮਝ ਨਾ ਖੜੇ ਕਿੰਨਾ ਕੁ ਚਵਾ ਸਕਦਾ, ਕਿਉਂਕਿ ਗਰਮੀ ਗੁਰਮੀ ਆ, ਕੋਈ ਸੇਵਾ ਵਾਲਾ ਵੱਧ ਵਾਲਾ ਲੈ ਜਾਊਗਾ ਤੇ ਸੋਲਾਂ ਕਿਲੋ ਵੀ ਚਵਾ ਸਕਦੀ ਹੈ।
ਅੱਛਾ। ਖੋਲ। ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਨਹੀਂ ਤੇ ਚੌਦਾਂ ਦੇ ਚਵਾਊਗੀ।
ਬਾਕੀ ਤੁਸੀਂ ਆਪਣੀ ਸਮਝਣਾ ਵੇਖ ਕੇ ਖੜਨੀ ਆ ਵੀ ਸੋਲਾਂ ਚ ਪਾਉਣਾ ਕਿ ਬਾਰਾਂ ਚ ਪਾਉਣਾ।
ਹਾਂਜੀ, ਬਾਕੀ ਵੀਰ ਜੀ ਜਿਹੜੇ ਵੀਰ ਬਾਕੀ ਫੇਸ ਫੂਸ ਵੇਖੋ, ਬਾਕੀ ਵੀਰ ਜੀ ਜਿਹੜੇ ਵੀਰ ਭਰਾ ਨੂੰ ਪਰਖਿਆ ਨਾ, ਉਹਨੇ ਉਹਨੂੰ ਆਪੇ ਪਤਾ ਲੱਗ ਜਾਣਾ ਵੀ ਦੁੱਧ ਵਾਲੀ ਵੱਛੀ ਆ।
ਹਾਂਜੀ ਹਾਂਜੀ। ਹਾਂਜੀ।
ਜਿੰਨੀ ਵੀ ਹੈਗੀ
ਬਾਕੀ ਅਜੇ ਇਹ ਆ ਕਿ ਸੂਣ ਤੱਕ ਅਜੇ ਹੋਰ ਭਰ ਜਾਣੀ ਆ, ਅਜੇ ਪੁੜਿਆਂ ਤਾਂ ਕੋਈ ਏਡੀ ਗੱਲ ਨਹੀਂ ਹੈ ਨਾ ਸੂਣ ਦੀ।
ਥੱਲੇ ਦੇ ਟੱਪ ਹੀ ਬੰਨਿਆ ਵਿਚਾਰੀ ਨੇ। ਬਾਕੀ ਵੀਰ ਜੀ ਵੱਡੀ ਜਰਸੀ ਪੰਜਾਬ ਵਾਲੀ, ਬਾਕੀ ਸਿੰਗ ਨਿੱਕਾ ਨਿੱਕਾ ਹੈਗਾ ਵਾ। ਆਹ ਵੇਖੋ ਨਿੱਕਾ ਨਿੱਕਾ ਹੀ ਆ ਮਸ ਮਸ।
ਹਾਂਜੀ ਹਾਂਜੀ। ਲੈ ਜਾਓ।
ਬਾਕੀ ਸੋਹਣੀ ਲੱਗਦੀ ਕਿੱਲੇ ਚੱਡੇ ਦੀ।
ਤੇ ਇਹਦਾ ਫਿਰ ਮੁੱਲ
ਇਹਦਾ ਵੀਰ ਜੀ ਇਹ ਦੇ ਦਾਂਗੇ ਵੀਰ ਜੀ ਅਠੱਤੀ ਹਜ਼ਾਰ ਦੀ ਹਾਂ ਨਾ ਹੀ।
ਅਠੱਤੀ ਹਜ਼ਾਰ ਦੀ।
ਹਾਂਜੀ, ਮੌਕੇ ਤੇ ਮਾਨਤਾਨ ਕੋਈ ਨਹੀਂ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਮੁੱਲ ਕਰਾਉਂ ਜਿੰਨਾ ਮਰਜ਼ੀ। ਬਾਕੀ ਵੇਖੋ ਵੀਰ ਜੀ ਲੇਵੇ ਦੀ ਬੈਗ ਵੇਖੋ ਕਿੰਨੀ ਆ। ਆਹ ਵੇਖੋ, ਮਾਰਿਓ ਮੜਿਆ ਕੈਮਰਾ, ਬੈਗ ਵੇਖੋ, ਅਜੇ ਗੱਭਣ ਆ, ਇਹ ਕਿਹੜੀ ਵੀ ਤੁਹਾਨੂੰ ਪਤਾ ਸੂਈ ਆ, ਗੱਭਣ ਗਾਂ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਲੇਵੇ ਦੀ ਬੈਗ ਬੁੱਕ ਵੇਖੋ ਕਿੰਨੀ ਆ, ਬਾਕੀ ਠੰਡੀ ਬਹੁਤ ਜ਼ਿਆਦੀ।
ਠੀਕ ਆ। ਤੇ ਹੁਣ ਇੱਕ ਆ ਵੀ ਗੱਭਣੀ ਆ ਹਨਾ, ਤੋਰ ਦੋ ਫਿਰ ਇਹਨੂੰ ਵੀ, ਅਜੇ ਦਿਨ ਖੜਦੀ ਆ।
ਹਾਂਜੀ ਹਾਂਜੀ ਬਾਕੀ ਵੀਰ ਜੀ ਕੋਈ ਜੋੜਾ ਹੀ ਮਹੀਆਂ ਦਾ ਤੇ ਜੋੜਾ ਹੀ ਗਾਵਾਂ ਦਾ ਲੈ ਜਾਊਗਾ ਨਾ, ਕੋਈ ਵੀਰ ਭਰਾ ਜੋੜਾ ਜੋੜਾ ਹੀ ਲੈ ਜਾਊਗਾ, ਮਾਨ ਤਾਨ ਖੁੱਲੇ ਕਰਾਂਗੇ।
ਅੱਛਾ। ਅੱਛਾ, ਖੁੱਲੇ ਮਾਨਤਾਨ ਚੱਲਣਗੇ।
ਕਿਉਂਕਿ ਜੇ ਵੀਰ ਭਰਾ ਦਾ ਜੋੜਾ ਰਲਾ ਮਰਲਾ ਕੇ ਚੱਲ ਜਾਊਗਾ ਤੇ ਕਿਰਾਇਆ ਅਗਲੇ ਦਾ ਵੰਡਿਆ ਜਾਊਗਾ।
ਹਾਂਜੀ ਹਾਂਜੀ,
ਬਾਕੀ ਵੀਰ ਜੀ ਪਲੀ ਪੁਲੀ ਇਹ ਵੀ ਬਹੁਤ ਜ਼ਿਆਦਾ ਵੀਰ ਜੀ,
ਲੈ ਜਾ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹਨੇ ਵੀਰ ਜੀ ਇੰਨਾ ਕਿ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ ਇਹ ਵੀ।
ਠੀਕ ਹੈ, ਤੇ ਬਾਕੀ ਹੈਗੀ ਇਹ ਵੀ ਗਰਮੀਆਂ 'ਚ ਚੋਣ ਵਾਲੀ ਹੈ।
ਹਾਂਜੀ, ਇਹ ਵੀ ਹਜੇ ਕੱਚੀ ਹੈ ਵੀਰ ਜੀ ਥੋੜੀ ਜਿਹੀ, ਇਹ ਪੰਜ ਦਸ ਦਿਨ ਖੜਦੀ ਜੀ, ਉਹ ਤੇ ਬਿਲਕੁਲ ਤਿਆਰ ਆ ਨਾ।
ਇਹ ਕੋਈ ਦਸ ਦਿਨ ਅਜੇ ਲੈ ਜਾਊਗੀ।
ਠੰਡੀ ਕਿੰਨੀ ਥੱਲੇ ਬਹਿ ਕੇ ਵਿਖਾ ਦੀ। ਬਾਕੀ ਵੀਰ ਜੀ ਜਰਸੀ ਵੈੜ ਦੋ ਚਾਰ ਦਿਨ ਖੜ ਵੀ ਸਕਦੀ ਤੇ ਪਹਿਲਾਂ ਵੀ ਸੂ ਸਕਦੀ ਜੇ, ਪਤਾ ਗੱਲ ਆ।
ਠੀਕ ਹੈ, ਸਫਰ ਸਫਰ 'ਚ ਕਈ ਵਾਰੀ ਸੂ ਪੈਂਦੀਆਂ।
ਹਾਂਜੀ ਹਾਂਜੀ, ਕਿਉਂਕਿ ਸਾਡੇ ਕੋਲ ਵੀ ਆਈਆਂ ਸਵੇਰ ਦੀਆਂ ਆਈਆਂ, ਤੇ ਕਿਉਂਕਿ ਪਤਾ ਗੱਲ ਆ ਸਫ਼ਰ ਦੇ ਨਾਲ ਕਈ ਵਾਰ ਇੱਕ ਦੋ ਦਿਨ ਪਹਿਲਾਂ ਵੀ ਡੰਗਰ ਸੂ ਸਕਦਾ।
ਹਾਂਜੀ ਹਾਂਜੀ
ਮੰਨ ਲਓ ਅੱਜ ਕੋਈ ਵੀਰ ਭਰਾ ਦੇ ਨਾਲ ਸੌਦਾ ਕਰ ਲੇ, ਕੱਲ ਖੜੇ ਇਹ ਵੱਛੀ ਸੂਪੇ, ਕੋਈ ਵੀਰ ਭਰਾ ਆਖੇ ਨਹੀਂ ਆਪਾਂ ਤਾਂ ਗੱਭਣ ਦਾ ਸੌਦਾ ਕੀਤਾ ਸੀ, ਇਹ ਸੂ ਸਕਦੀ ਆ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਆਪਾਂ ਪਹਿਲੀ ਗੱਲ ਜਿਹੜੀ ਵੀਡੀਓ 'ਚ ਕਹਿਣੀ ਉਹ ਤਿਆਰ ਵੱਛੀ ਹੈ, ਤੁਹਾਨੂੰ ਪਤਾ।
ਠੀਕ। ਹਾਂਜੀ ਹਾਂਜੀ।
ਹਾਂਜੀ, ਦੋ ਚਾਰ ਦਿਨ ਖੜ ਵੀ ਸਕਦੀ ਹੈ ਤੇ ਸੂ ਵੀ ਸਕਦੀ ਹੈ। ਹਾਂਜੀ,
ਠੀਕ ਆ, ਤੇ ਹੁਣ ਜਿਹੜੀ ਆਪਾਂ ਹੁਣ ਤੋੜ ਕੇ ਦਿਖਾਈਏ ਇਹਦਾ ਤੇ ਮੁੱਲ ਦੱਸੀਏ ਫਿਰ।
ਇਹਦਾ ਵੀਰ ਜੀ ਇਹ ਬਾਕੀ ਵੀਰ ਜੀ ਠੰਡੀ ਧੀਰੀ ਆ, ਇਹ ਪੂਰੀ ਤਿਆਰ ਹੋਏ ਤੇ ਫਿਰ ਤੇ ਚਾਲੀ ਹਜ਼ਾਰ ਦੀ ਗਾਂ ਜੇ, ਹੁਣ ਵੀਰ ਜੀ ਛੱਤੀ ਦੀ ਦੇ ਦਾਂਗੇ।
ਠੀਕ ਆ। ਅੱਛਾ, ਛੱਤੀ ਹਜ਼ਾਰ ਦੀ, ਤੇ ਛੋਟ ਵਿੱਚ ਹੋਰ ਕਰ ਦੋਗੇ?
ਹਾਂਜੀ ਹਾਂਜੀ, ਛੋਟ ਕੋਈ ਨਹੀਂ, ਮੌਕੇ ਤੇ ਜੋੜਾ ਲੈ ਜਾਊਗਾ ਤੇ ਮਾਨਤਾਨ ਖੁੱਲੇ ਕਰ ਦਾਂਗੇ।
ਠੀਕ ਹੈ।
ਉਧਰੋਂ ਵੀ ਝੋਟੀਆਂ 'ਚੋਂ ਕੋਈ ਜੋੜਾ ਜੋੜਾ ਲੈ ਜਾਊਗਾ ਤੇ ਮਾਨਤਾਨ ਖੁੱਲੇ ਕਰ ਦਾਂਗੇ,
ਅੱਛਾ, ਤੇ ਜੇ ਕਿਸੇ ਨੇ ਇੱਕ ਗਾਂ ਤੇ ਇੱਕ ਮੱਝ ਲੈ ਲਈ ਤੇ ਫਿਰ?
ਫਿਰ ਹੋਰ ਮਾਨਤਾਨ ਖੁੱਲੇ ਕਰ ਦਾਂਗੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਬਾਕੀ ਇਹ ਆ ਕਿ ਕੋਈ ਇੱਥੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।